ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਹ ਵਿਚਾਰ ਕਰਨੀ ਹੈ ਕਿ ਰਹਿਰਾਸ ਸਾਹਿਬ ਦਾ ਸਮਾਂ ਕਦੋਂ ਹੁੰਦਾ ਹੈ। ਰਹਿਰਾਸ ਸਾਹਿਬ ਜਾਂ ਕੀਰਤਨ ਸੋਹਿਲੇ ਦਾ ਪਾਠ ਜਾਂ ਆਸਾ ਦੀ ਵਾਰ ਦਾ ਨਿਤਨੇਮ ਜਾਂ ਪੰਜ ਬਾਣੀਆਂ ਦਾ ਨਿਤਨੇਮ ਕਦੋਂ ਕਰਨਾ ਚਾਹੀਦਾ ਹੈ। ਕਈ ਸੰਗਤਾਂ ਦੇ ਮੈਸੇਜ ਆ ਰਹੇ ਸਨ ਕਿ ਰਹਿਰਾਸ ਕਦੋਂ ਕਰਨੀ ਚਾਹੀਦੀ ਹੈ ਜਾਂ ਕੀਰਤਨ ਸੋਹਿਲਾ ਕਦੋਂ ਕਰਨਾ ਚਾਹੀਦਾ ਹੈ। ਪਰ ਅਸੀਂ ਸੰਗਤ ਜੀ ਨਾਲ ਆਸੇ ਦੀ ਵਾਰ ਤੇ ਪੰਜ ਬਾਣੀਆਂ ਬਾਰੇ ਵੀ ਵਿਚਾਰ ਨਾਲ ਕਰਨੀ ਹੈ ਕਿ ਉਹ ਬਾਣੀਆਂ ਕਦੋਂ ਪੜ੍ਹਨੀਆਂ ਨੇ। ਪਹਿਲੀ ਗੱਲ ਸੰਗਤ ਜੀ ਰਹਿਰਾਸ ਦੀ ਆਪਾਂ ਕਰਦੇ ਹਾਂ, ਰਹਿਰਾਸ ਸਾਹਿਬ ਦੀ। ਰਹਿਰਾਸ ਸਾਹਿਬ ਜਦੋਂ ਸੂਰਜ ਡੁੱਬਣ ਵਾਲਾ ਹੋਵੇ, ਡੁੱਬਿਆ ਨਾ ਹੋਵੇ, ਡੁੱਬਣ ਵਾਲਾ ਹੋਵੇ, ਉਦੋਂ ਰਹਿਰਾਸ ਕਰਨੀ ਹੈ। ਇਹ ਨਾ ਹੋਵੇ ਕਿ ਸੂਰਜ ਡੁੱਬ ਗਿਆ ਹੋਵੇ ਤੇ ਰਾਤ ਪੈ ਗਈ ਹੋਵੇ ਤੇ ਆਪਣਾ ਜਿਹੜਾ ਸਮਾਂ ਉਦੋਂ ਰਹਿਰਾਸ ਦਾ ਹੋਵੇ। ਨਹੀਂ, ਸੂਰਜ ਜਦੋਂ ਅਸਤ ਹੁੰਦਾ ਹੈ, ਡੁੱਬਦਾ ਜਦੋਂ ਸ਼ੁਰੂਆਤ ਹੁੰਦੀ ਸੂਰਜ ਡੁੱਬਣ ਦੀ, ਉਦੋਂ ਸੰਗਤ ਜੀ ਇਹ ਰਹਿਰਾਸ ਸਾਹਿਬ ਦਾ ਪਾਠ ਕਰਨਾ ਹੁੰਦਾ ਹੈ। ਪਰ ਬਹੁਤੀਆਂ ਸੰਗਤਾਂ ਕੀ ਕਰਦੀਆਂ, ਰਾਤ ਨੂੰ ਜਦੋਂ ਆਪਾਂ ਆਸਣ ਤੇ ਸੌਂਦੇ ਹਾਂ, ਜਦੋਂ ਰਾਤ ਨੂੰ ਸੌਂਦੇ ਉਦੋਂ ਆਪਾਂ ਰਹਿਰਾਸ ਦਾ ਪਾਠ ਕਰਦੇ ਹਾਂ। ਉਦੋਂ ਸੰਗਤ ਜੀ ਰਹਿਰਾਸ ਦਾ ਪਾਠ ਦਾ ਸਮਾਂ ਨਹੀਂ ਹੁੰਦਾ। ਰਹਿਰਾਸ ਸਾਹਿਬ ਦਾ ਸਮਾਂ ਜਿਹੜਾ ਸਮਾਂ ਹੈ ਉਹ ਸੰਧਿਆ ਸਮੇਂ ਦਾ ਹੈ। ਸੰਧਿਆ ਟਾਈਮ ਕਦੋਂ ਹੈ? ਸੂਰਜ ਡੁੱਬਣ ਵਾਲਾ ਹੋਵੇ, ਡੁੱਬਿਆ ਨਾ ਹੋਵੇ। ਇਹ ਧਿਆਨ ਰੱਖਣਾ, ਡੁੱਬਣ ਵਾਲਾ ਹੋਵੇ, ਡੁੱਬਣ ਦੀ ਸ਼ੁਰੂਆਤ 'ਚ ਹੋਵੇ ਉਦੋਂ ਰਹਿਰਾਸ ਸ਼ੁਰੂ ਕਰਨੀ ਆ। ਡੁੱਬ ਗਿਆ ਉਦੋਂ ਰਹਿਰਾਸ ਸ਼ੁਰੂ ਨਹੀਂ ਕਰਨੀ। ਇਹ ਤਾਂ ਆਪਾਂ ਸਰਵਣ ਕਰ ਲਿਆ ਕਿ ਰਹਿਰਾਸ ਕਦੋਂ ਕਰਨੀ ਹੈ। ਅੱਗੇ ਆ ਗਿਆ ਸੋਹਿਲਾ ਸਾਹਿਬ ਬਾਣੀ ਦਾ ਪਾਠ ਆਪਾਂ ਰਾਤ ਨੂੰ ਕਰਨਾ ਹੁੰਦਾ ਹੈ। ਕਦੋਂ ਕਰਨਾ ਹੈ? ਇਹ ਨਾ ਹੋਵੇ ਕਿ ਰਹਿਰਾਸ ਦੇ ਨਾਲ ਹੀ ਆਪਾਂ ਕਰ ਲਈਏ, ਇਸ ਤਰ੍ਹਾਂ ਨਹੀਂ ਕਰਨਾ। ਰਹਿਰਾਸ ਤਾਂ ਸ਼ਾਮ ਨੂੰ ਕਰਦੇ ਹਾਂ, ਜਦੋਂ ਸੂਰਜ ਡੁੱਬਣਾ ਸ਼ੁਰੂ ਹੁੰਦਾ ਉਦੋਂ ਕਰਦੇ ਹਾਂ। ਕਿ ਇਹ ਨਾ ਹੋਵੇ ਕਿ ਆਪਾਂ ਨਾਲ ਸੋਹਿਲਾ ਬਾਣੀ ਦਾ ਵੀ ਪਾਠ ਨਾਲ ਕਰ ਲਈਏ, ਇਸ ਤਰ੍ਹਾਂ ਕਦੇ ਨਹੀਂ ਕਰਨਾ। ਸੋਹਿਲਾ ਸਾਹਿਬ ਬਾਣੀ ਦਾ ਜਿਹੜਾ ਨਿਤਨੇਮ ਹੈ ਉਹ ਰਾਤ ਨੂੰ ਜਦੋਂ ਆਪਾਂ ਪ੍ਰਸ਼ਾਦਾ ਪਾਣੀ ਛਕ ਕੇ ਰਾਤ ਨੂੰ 9-10 ਵਜੇ ਸੌਂਦੇ ਹਾਂ, ਪਤਾ ਕਿ ਆਪਾਂ ਇਸ ਤੋਂ ਬਾਅਦ ਸੌਣਾ ਹੈ, ਉਦੋਂ ਸੰਗਤ ਜੀ ਪਾਠ ਕਰਨਾ ਹੈ ਸੋਹਿਲਾ ਬਾਣੀ ਦਾ। ਜਿੱਥੇ ਆਪਾਂ ਆਸਣ ਤੇ ਸੌਣਾ ਹੈ ਉਸੇ ਆਸਣ ਤੇ ਬੈਠ ਕੇ ਚੌਂਕੜਾ ਮਾਰ ਕੇ ਸਰਾਣੇ ਵੱਲ ਮੂੰਹ ਕਰਕੇ, ਸਰਾਣੇ ਵੱਲ ਮੂੰਹ ਕਰਕੇ ਪਾਠ ਕਰਕੇ ਅਰਦਾਸ ਕਰਕੇ ਲੰਮੇ ਪੈ ਜਾਣਾ। ਉਸ ਤੋਂ ਬਾਅਦ ਸੰਗਤ ਜੀ ਕੋਈ ਮੋਬਾਇਲ ਜਾਂ ਕੋਈ ਗੱਲਾਂ ਬਾਤਾਂ ਨਹੀਂ ਕਰਨੀਆਂ, ਕਿਉਂਕਿ ਸਿੱਖ ਜਿਹੜਾ ਹੈ ਉਹ ਆਪਦਾ ਕੀਰਤਨ ਸੋਹਿਲਾ ਪਾਠ ਕਰਕੇ ਸੌਂਦਾ ਹੈ। ਵੈਸੇ ਤਾਂ ਇਹ ਬਾਣੀ ਜਦੋਂ ਪ੍ਰਾਣੀ ਚੜ੍ਹਾਈ ਕਰਦਾ ਉਦੋਂ ਸ਼ਮਸ਼ਾਨ ਘਾਟ ਵਿੱਚ ਕੀਤਾ ਜਾਂਦਾ ਹੈ ਪਾਠ, ਤੇ ਜਦੋਂ ਆਪਾਂ ਰਾਤ ਨੂੰ ਕਰਦੇ ਹਾਂ ਉਹਦਾ ਵੀ ਇਹ ਮਤਲਬ ਹੈ ਕਿ ਸਿੱਖ ਨੇ ਆਪਦਾ ਪਾਠ ਕਰਕੇ ਸੌਣਾ ਰਾਤ ਨੂੰ। ਕੀ ਪਤਾ ਰਾਤ ਨੂੰ ਸੁੱਤੇ ਪਏ ਪ੍ਰਾਣ ਨਿਕਲ ਜਾਣ, ਤੇ ਜਿਹੜਾ ਕੀਰਤਨ ਸੋਹਿਲਾ ਪਾਠ ਕਰਕੇ ਸੌਂਦਾ ਸੰਗਤ ਜੀ, ਫਿਰ ਉਹ ਸੱਚਖੰਡ ਵਿੱਚ ਆਉਂਦਾ ਜੇ ਰਾਤ ਨੂੰ ਸੁੱਤੇ ਪਏ ਪ੍ਰਾਣ ਨਿਕਲ ਜਾਣ। ਦੂਜੀ ਗੱਲ, ਤੀਜੀ ਗੱਲ ਆ ਗਈ ਆਸਾ ਦੀ ਵਾਰ। ਆਸਾ ਦੀ ਵਾਰ ਸੰਗਤ ਜੀ ਅੰਮ੍ਰਿਤ ਵੇਲੇ ਸੂਰਜ ਚੜ੍ਹਨ ਤੋਂ ਪਹਿਲਾਂ ਸਮਾਪਤੀ ਹੋ ਜਾਵੇ, ਸੂਰਜ ਚੜ੍ਹਿਆ ਨਾ ਹੋਵੇ, ਸੂਰਜ ਚੜ੍ਹਨ ਤੋਂ ਪਹਿਲਾਂ, ਸੂਰਜ ਚੜ੍ਹਨ ਤੋਂ ਪਹਿਲਾਂ ਸਮਾਪਤੀ ਆਸਾ ਦੀ ਵਾਰ ਦੀ ਕਰਨੀ ਹੈ। ਮੰਨ ਲਓ 6 ਵਜੇ ਸੂਰਜ ਚੜ੍ਹ ਜਾਂਦਾ ਮੰਨ ਲਓ, ਤੇ ਸੰਗਤ ਜੀ ਉਸ ਤੋਂ ਪਹਿਲਾਂ ਸਮਾਪਤੀ ਹੋ ਜਾਵੇ, 5:45 ਹੋ ਜਾਵੇ, 5:30 ਹੋ ਜਾਵੇ, ਉਸ ਤੋਂ ਪਹਿਲਾਂ ਸਮਾਪਤੀ ਕਰ ਦੇਣੀ ਹੈ। ਤੇ ਜਿਹੜਾ ਨਿਤਨੇਮ ਦਾ ਸਮਾਂ ਹੈ ਪੰਜ ਬਾਣੀਆਂ ਦਾ, 6 ਵਜੇ ਤੋਂ ਪਹਿਲਾਂ, ਉਹ ਵੀ ਕਿ ਜਿਹੜਾ ਚੌਥਾ ਪਹਿਰ, ਚੌਥੇ ਪਹਿਰ ਤੋਂ ਪਹਿਲਾਂ ਪਹਿਲਾਂ ਸਮਾਪਤੀ ਹੋ ਜਾਵੇ ਨਿਤਨੇਮ ਦੀ। ਮੰਨ ਲਓ ਕਿ 3 ਤੋਂ 6 ਆਪਾਂ ਨਿਤਨੇਮ ਕਰਨਾ ਹੈ ਅੰਮ੍ਰਿਤ ਵੇਲੇ, 3 ਵਜੇ ਤੋਂ ਲੈ ਕੇ 6 ਵਜੇ ਤੱਕ, ਉਹਦੇ ਵਿੱਚ ਆਪਾਂ 3 ਵਜੇ ਤੋਂ ਲੈ ਕੇ 4 ਵਜੇ ਤੱਕ ਨਿਤਨੇਮ ਕਰ ਸਕਦੇ ਹਾਂ, 5 ਵਜੇ ਤੱਕ ਕਰ ਸਕਦੇ ਹਾਂ। ਬਾਅਦ 'ਚ ਆਪਾਂ ਆਸਾ ਦੀ ਵਾਰ ਦਾ ਜੇ ਕੀਰਤਨ ਕਰਨਾ ਹੈ ਜਾਂ ਪਾਠ ਕਰਨਾ ਹੈ, ਉਹ ਸੂਰਜ ਚੜ੍ਹੇ ਤੋਂ ਪਹਿਲਾਂ ਪਹਿਲਾਂ ਸਮਾਪਤੀ ਕਰ ਦੇਣੀ ਹੈ। ਇਹ ਹੈ ਸੰਗਤ ਜੀ ਮਰਿਆਦਾ ਨਿਤਨੇਮ ਦੀ, ਪੰਜ ਬਾਣੀਆਂ ਦੀ, ਆਸਾ ਦੀ ਵਾਰ, ਸੋਹਿਲਾ ਸਾਹਿਬ ਬਾਣੀ ਤੇ ਰਹਿਰਾਸ ਸਾਹਿਬ ਦੀ ਬਾਣੀ ਦੇ। ਉਸ ਤੋਂ ਬਾਅਦ ਜੇ ਆਪਾਂ ਕੋਈ ਗੁਰਬਾਣੀ ਦਾ ਜਾਪ ਕਰਨਾ ਹੈ, ਜਦੋਂ ਮਰਜ਼ੀ ਕਰ ਸਕਦੇ ਹਾਂ। ਸੁਖਮਨੀ ਸਾਹਿਬ ਦਾ ਕਰਦੇ ਹਾਂ, ਬਾਵਨ ਅੱਖਰੀ ਦਾ ਕਰਦੇ ਹਾਂ, ਜਾਂ ਹੋਰ ਅਨੇਕਾਂ ਬਾਣੀਆਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚੋਂ ਆਪਾਂ ਅਨੇਕਾਂ ਬਾਣੀਆਂ ਦਾ ਜਾਪ ਜਦੋਂ ਮਰਜ਼ੀ, ਸਾਰਾ ਦਿਨ ਪਿਆ ਹੁੰਦਾ, ਜਦੋਂ ਮਰਜ਼ੀ ਕਰ ਸਕਦੇ ਹਾਂ। ਪਰ ਇਹਨਾਂ ਦਾ ਜਿਹੜਾ ਸਮਾਂ ਹੈ ਜੋ ਆਪਾਂ ਦੱਸੇ ਪਹਿਲਾਂ, ਇਹਨਾਂ ਦਾ ਪੱਕਾ ਸਮਾਂ ਇਹੀ ਹੈ: ਅੰਮ੍ਰਿਤ ਵੇਲੇ ਆਸਾ ਦੀ ਵਾਰ, ਪੰਜ ਬਾਣੀ ਨਿਤਨੇਮ, ਸ਼ਾਮ ਨੂੰ ਰਹਿਰਾਸ ਸਾਹਿਬ ਤੇ ਰਾਤ ਨੂੰ ਸੌਣ ਲੱਗਿਆਂ ਸੋਹਿਲਾ ਸਾਹਿਬ ਬਾਣੀ ਦਾ ਪਾਠ ਕਰਨਾ ਹੈ। ਹੁਣ ਕਈਆਂ ਦਾ ਇਹ ਸਵਾਲ ਸੀ ਕਿ ਸੋਹਿਲਾ ਸਾਹਿਬ ਬਾਣੀ ਤੋਂ ਬਾਅਦ ਅਸੀਂ ਕੋਈ ਪਾਠ ਕਰ ਸਕਦੇ ਹਾਂ? ਸੰਗਤ ਜੀ, ਜਦੋਂ ਆਪਾਂ ਸੌਣਾ, ਪਾਠ ਕਰਨਾ ਹੀ ਉਦੋਂ ਸੋਹਿਲਾ ਸਾਹਿਬ ਦਾ। ਸੋਹਿਲਾ ਸਾਹਿਬ ਬਾਣੀ ਤੋਂ ਪਹਿਲਾਂ ਜਿੰਨਾ ਮਰਜ਼ੀ ਪਾਠ ਕਰੀ ਜਾਓ, ਸਹਿਜ ਪਾਠ ਕਰੋ, ਕੋਈ ਬਾਣੀ ਹੋਰ ਪੜ੍ਹਨੀ ਪੜ੍ਹੀ ਜਾਓ। ਜਦੋਂ ਆਪਾਂ ਆਰਾਮ ਕਰਨਾ, ਭਾਵੇਂ 12 ਵਜੇ ਰਾਤ ਨੂੰ ਕਰਨਾ, ਜਦੋਂ ਆਪਾਂ ਆਰਾਮ ਕਰਨਾ ਉਦੋਂ ਹੀ ਬਾਣੀ ਪੜ੍ਹ ਕੇ ਸੋਹਿਲਾ ਸਾਹਿਬ ਬਾਣੀ ਦਾ ਜਾਪ ਕਰਕੇ ਹੀ ਆਰਾਮ ਕਰਨਾ ਹੈ। ਸੋ ਸੰਗਤ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਇਸੇ ਚੈਨਲ ਤੇ ਗੁਰਬਾਣੀ ਦੀ ਲੜੀਵਾਰ ਸੰਥਿਆ ਚੱਲ ਰਹੀ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।